ਹਜ਼ੂਰ ਦੇ ਅੰਮ੍ਰਿਤ ਬਚਨ ਅਸੀਂ ਪੜ੍ਹਨੇ ਹਾਂ ਤੇ ਜਿਹੜਾ ਸਭ ਤੋਂ ਮੁੱਢਲਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਵਿੱਚ ਮੂਲ ਮੰਤਰ ਦੇ ਰੂਪ ਵਿੱਚ ਹੈ, ਉਹ ਦਰਅਸਲ ਹਰ ਬਾਣੀ ਪੜ੍ਹਨ ਵਾਲੇ ਨੂੰ ਇਸ ਗੱਲ ਦੇ ਸੁਚੇਤ ਔਰ ਸਮਝ ਬਖਸ਼ਦਾ ਹੈ ਕਿ ਬਾਣੀ ਪੜ੍ਹਨ ਵਾਲਿਆ, ਸਭ ਤੋਂ ਪਹਿਲੀ ਗੱਲ ਤੂੰ ਮੂਲ ਮੰਤਰ ਦੀ ਸਮਝ, ਤੇ ਜਿਤਨਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਖਜ਼ਾਨਾ ਮਿਲੇਗਾ, ਸੱਚ ਇਹ ਵੇ ਸਾਰੀ ਦੀ ਸਾਰੀ ਅੰਮ੍ਰਿਤ ਬਾਣੀ ਉਸ ਇੱਕ ਓੰਕਾਰ ਨਾਲ ਜੋੜਨ ਵਾਸਤੇ ਸਾਨੂੰ ਪ੍ਰੇਰਨਾ ਦਿੰਦੀ ਹੈ। ਫਿਰ ਸ਼ਬਦ ਮੈਂ ਦੁਹਰਾ ਦੇਣਾ, ਭਾਵੇਂ ਕਿ ਇਹ ਅਸੀਂ ਰੋਜ਼ ਪਾਠ ਕਰਨੇ ਖਾਂ, ਪਰ ਇੱਕ ਓੰਕਾਰ ਉਹ ਸਾਡਾ ਮੂਲ ਹੈ। ਤੇ ਦਾਸ ਨੇ ਇੱਕ ਵਾਰ ਇੱਥੇ ਵਿਚਾਰ ਕਰਦਿਆਂ ਬੇਨਤੀ ਕੀਤੀ ਸੀ ਕਿ ਅਸੀਂ ਇੱਕ ਓੰਕਾਰ ਸ਼ਬਦ ਨੂੰ ਤਿੰਨ ਹਿੱਸਿਆਂ ਦੇ ਵਿੱਚ ਉਚਾਰਨ ਕਰਨੇ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ 'ਚ ਸਤਿਗੁਰੂ ਨੇ ਰਾਮਕਲੀ ਰਾਗ ਦੱਖਣੀ ਵਿੱਚ, ਕਿਉਂਕਿ ਦੱਖਣੀ ਦਾ ਸੰਬੰਧ ਰਾਗ ਨਾਲ ਹੈ, ਉਸ ਵਿੱਚ ਓੰਕਾਰ ਦੀ ਬਾਣੀ ਉਚਾਰਨ ਕੀਤੀ, ਪਰ ਜਿਸ ਨੂੰ ਅਸੀਂ ਪ੍ਰਚਲਿਤ ਨਾਮ ਦੱਖਣੀ ਓੰਕਾਰ ਕਹਿੰਦੇ ਹਾਂ। ਅਸਲ 'ਚ ਹਿੰਦੂਇਜ਼ਮ ਦੇ ਅੰਦਰ 12 ਸ਼ਿਵਲਿੰਗਮਾਂ ਦੀ ਪੂਜਾ ਕੀਤੀ ਜਾਂਦੀ ਹੈ। ਥੋੜ੍ਹੀ ਜਿਹੀ ਬੇਨਤੀ ਧਿਆਨ ਨਾਲ ਸੁਣਿਓ। ਪਰ ਮੱਧ ਪ੍ਰਦੇਸ਼ ਦੇ ਵਿੱਚ ਨਰਮਦਾ ਦੇ ਕੰਢੇ ਤੇ ਇੱਕ ਮੰਦਰ ਹੈ, ਉਸ ਮੰਦਰ ਦਾ ਨਾਮ ਹੀ ਓੰਕਾਰੇਸ਼ਵਰ ਹੈ। ਨਾਮ ਓੰਕਾਰੇਸ਼ਵਰ ਜ਼ਰੂਰ ਹੈ, ਪਰ ਉੱਥੇ ਓੰਕਾਰ ਦੀ ਉਪਾਸਨਾ ਨਹੀਂ, ਉੱਥੇ ਵੀ ਸ਼ਿਵਲਿੰਗ ਦੀ ਪੂਜਾ ਹੀ ਕੀਤੀ ਜਾਂਦੀ ਹੈ। ਭਾਵੇਂ ਕਿ ਕੁਝ ਵਿਦਵਾਨਾਂ ਦਾ ਇਹ ਖਿਆਲ ਹੈ ਕਿ ਜਿਹੜੀ ਦੱਖਣੀ ਓੰਕਾਰ ਦੀ ਬਾਣੀ ਹੈ, ਇਹ ਸਤਿਗੁਰਾਂ ਨੇ ਉੱਥੇ ਪਾਂਡਿਆਂ ਨੂੰ ਸਮਝਾਉਣ ਦੇ ਲਈ ਓੰਕਾਰੇਸ਼ਵਰ ਦੀ ਧਰਤੀ ਤੇ ਨਰਮਦਾ ਦੇ ਕੰਢੇ ਇਹ ਅੰਮ੍ਰਿਤ ਬਾਣੀ ਉਚਾਰਨ ਕੀਤੀ ਹੈ। ਪਰ ਦਾਸ ਇੱਕ ਬੇਨਤੀ ਕਰੇਗਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਪਹਿਲਾ ਸ਼ਬਦ ਇੱਕ ਓੰਕਾਰ, ਸਿੱਖ ਇਹਨੂੰ ਧਿਆਨ ਵਿੱਚ, ਜ਼ਿਹਨ ਵਿੱਚ ਰੱਖ ਲਵੇ ਕਿ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਰਦਿਆਂ ਇਹਨੂੰ ਇੱਕ ਓੰਕਾਰ ਸ਼ਬਦ ਜ਼ਿਹਨ ਚੋਂ ਨਿਕਲੇ ਨਾ, ਕਿਉਂਕਿ ਭਾਵੇਂ ਕਿਸੇ ਮਹਾਂਪੁਰਖ ਨੂੰ ਪੜ੍ਹੋਗੇ, ਸਾਰੀ ਬਾਣੀ ਦਾ ਮਕਸਦ ਇੱਕੋ ਹੈ ਕਿ ਇਸ ਜੀਵ ਆਤਮਾ ਨੂੰ ਇੱਕ ਓੰਕਾਰ ਨਾਲ ਜੋੜ ਦਿੱਤਾ ਜਾਏ। ਇਹੀ ਕਾਰਨ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨੇ, ਕਿ ਕੁਝ ਭਗਤ ਸਾਹਿਬਾਨਾਂ ਨੇ ਓੰਕਾਰ ਸ਼ਬਦ ਦੀ ਵਰਤੋਂ ਨਹੀਂ ਕੀਤੀ। ਉਹਨਾਂ ਦੀ ਰਚਨਾ ਪੜ੍ਹੋ, ਉਹਦੇ ਚ ਓੰਕਾਰ ਸ਼ਬਦ ਨਹੀਂ ਮਿਲੇਗਾ, ਜਿਨ੍ਹਾਂ ਦਾ ਇੱਕ ਇੱਕ ਸ਼ਬਦ ਹੈ। ਭਗਤ ਧੰਨਾ ਸਾਹਿਬ ਜੀ ਦੀ ਬਾਣੀ 'ਚ ਨਹੀਂ ਮਿਲੇਗਾ, ਬਾਬਾ ਫਰੀਦ ਸਾਹਿਬ ਦੀ ਰਚਨਾ 'ਚ ਨਹੀਂ ਮਿਲੇਗਾ। ਪਰ ਮੁੱਕਦੀ ਗੱਲ ਕਿ ਸਤਿਗੁਰਾਂ ਨੇ ਆਪਣੇ ਕੋਲੋਂ ਜਿੱਥੇ ਭਗਤ ਰਚਨਾ, ਭਗਤਾਂ ਦੇ ਅੰਮ੍ਰਿਤ ਬੋਲ ਦਰਜ ਕੀਤੇ, ਉਹਦੇ ਉੱਪਰ ਵੀ ਸਰਲੇਖ ਮੇਰੇ ਸਤਿਗੁਰੂ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਦਾ ਦਿੱਤਾ। ਇਹ ਸਤਿਗੁਰੂ ਗੁਰੂ ਅਰਜਨ ਦੇਵ ਸਰਲੇਖ ਲਿਖ ਰਹੇ ਨੇ। ਇਹਦਾ ਕਾਰਨ ਕੀ ਸੀ? ਇਹਦਾ ਮਤਲਬ ਸੀ, ਸ਼ਬਦ ਭਾਵੇਂ ਬੀਠਲ ਨਾਮ ਨਾਲ ਪ੍ਰਭੂ ਨੂੰ ਸੰਬੋਧਨ ਕਰੀਏ, ਸ਼ਬਦ ਭਾਵੇਂ ਰਾਮ ਨਾਲ ਮੁਖਾਤਬ ਕਰੀਏ, ਸ਼ਬਦ ਭਾਵੇਂ ਅੱਲਾ ਵਰਤ ਕੇ ਪਰਮਾਤਮਾ ਨੂੰ ਸੰਬੋਧਨ ਕੀਤਾ ਜਾਏ, ਸ਼ਬਦ ਭਾਵੇਂ ਗੋਪਾਲ ਵਰਤਿਆ ਜਾਏ, ਸ਼ਬਦ ਮੁਰਾਰੀ ਵਰਤਿਆ ਜਾਏ, ਸ਼ਬਦ ਭਾਵੇਂ ਰੱਬ ਵਰਤਿਆ ਜਾਏ, ਪਰ ਇਹ ਗੱਲ ਤੈਨੂੰ ਪੱਕੀ ਤਰ੍ਹਾਂ ਚੇਤੇ ਰਹੇ ਕਿ ਬੀਠਲ, ਗੋਪਾਲ, ਮੁਰਾਰੀ, ਅੱਲਾ, ਰਹੀਮ, ਕਰੀਮ, ਜੋ ਵੀ ਸ਼ਬਦ ਵਰਤਿਆ ਜਾਏ, ਭਰਮ ਚ ਨਾ ਪੈ ਜੀਂ। ਹਰ ਸ਼ਬਦ ਦਾ ਮਕਸਦ ਇੱਕੋ ਵੇ ਕਿ ਤੂੰ ਇੱਕ ਓੰਕਾਰ ਨਾਲ ਜੁੜੇ ਤੇ ਸਤਿਗੁਰ ਪ੍ਰਸਾਦ ਤੈਨੂੰ ਮਿਲ ਜਾਏ। ਫਿਰ ਬੇਨਤੀ ਇਹਨੂੰ ਥੋੜ੍ਹੀ ਜਿਹੀ ਦੁਹਰਾਵਾਂਗਾ। ਹੁਣ ਇੱਕ ਓੰਕਾਰ ਜਿਹੜਾ ਬਚਨ ਹੈ, ਭਾਵਾਂ ਕਿ ਇੱਕ ਵਾਰ ਇਹਦੀ ਬੜੀ ਵਿਸਤਾਰ ਸਹਿਤ ਵਿਆਖਿਆ ਕੀਤੀ ਸੀ, ਆਉਣਾ ਮੈਂ ਸਿੱਖ ਸ਼ਬਦ ਸੰਬੰਧੀ ਸਿਰਫ ਅੱਜ, ਕਿ ਜਿਹੜਾ ਇੱਕ ਸ਼ਬਦ ਹੈ, ਪਾਠ ਕਰਨ ਵਾਲੇ ਗੁਰਸਿੱਖ ਬੈਠੇ ਹੋ, ਸਤਿਗੁਰਾਂ ਨੇ ਇੱਕ ਸ਼ਬਦ ਓੰਕਾਰ ਤੋਂ ਪਹਿਲਾਂ ਅੱਖਰਾਂ ਦਾ ਰੂਪ ਨਹੀਂ ਦਿੱਤਾ। ਹਾਲਾਂਕਿ ਗੁਰਬਾਣੀ 'ਚ ਈੜੀ ਨੂੰ ਸਿਹਾਰੀ, ਕੱਕੇ ਨੂੰ ਔਂਕੜ ਇੱਕ ਸ਼ਬਦ ਹੁੰਦਾ ਹੈ। ਈੜੀ ਨੂੰ ਸਿਹਾਰੀ, ਕੱਕੇ ਨੂੰ ਸਿਹਾਰੀ ਇੱਕ ਸ਼ਬਦ ਹੁੰਦਾ ਹੈ। ਵਿਆਕਰਨ ਅਨੁਸਾਰ ਜਿੱਥੇ ਉਹ ਸ਼ਬਦ ਵਰਤੇ ਜਾਂਦੇ ਨੇ, ਉੱਥੇ ਅਰਥਾਂ ਵਿੱਚ ਸਾਨੂੰ ਪਤਾ ਲੱਗਦਾ ਹੈ ਵੀ ਇਹਦਾ ਅਰਥ ਇੱਕ ਵਚਨ ਵਿੱਚ ਹੈ ਜਾਂ ਬਹੁ ਵਚਨ ਵਿੱਚ ਹੈ। ਪਰ ਸਤਿਗੁਰੂ ਨੇ ਓੰਕਾਰ ਤੋਂ ਪਹਿਲਾਂ ਈੜੀ ਨੂੰ ਸਿਹਾਰੀ ਕੱਕਾ ਨਹੀਂ ਲਿਖਿਆ। ਉਹਨਾਂ ਨੇ ਹਿੰਦਸੇ ਵਾਲਾ ਸ਼ਬਦ ਵਰਤ ਲਵਾਂ, ਹਿੰਦਸੇ ਵਾਲਾ ਜਿਹੜਾ ਪਹਿਲਾ ਅੰਕ ਹੈ, ਉਸ ਦੀ ਵਰਤੋਂ ਕੀਤੀ ਹੈ। ਸਿੱਖ ਵਿਦਵਾਨ ਤੇ ਮਹਾਂਪੁਰਖ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਨੇ ਅਸਲ 'ਚ ਜਿਹੜਾ ਓਮ ਸ਼ਬਦ ਸੀ, ਵੇਦ ਤੋਂ ਸ਼ਬਦ ਆਉਂਦਾ ਹੈ ਓਮ। ਇਸ ਓਮ ਸ਼ਬਦ ਦੀ ਜਦੋਂ ਕੋਈ ਇਹਨੂੰ ਉਚਾਰਨ ਕਰਦਾ ਹੈ ਤੇ ਧੁਨੀ ਦੇ ਰੂਪ 'ਚ, ਉਦੋਂ ਇਸ ਧੁਨੀ ਦੇ ਤਿੰਨ ਹਿੱਸੇ ਕੀਤੇ ਜਾਂਦੇ। ਜਦੋਂ ਵੀ ਕੋਈ ਓਮ ਸ਼ਬਦ ਬੋਲਦਾ ਹੈ, ਐੜਾ, ਊੜਾ ਤੇ ਮੰਮਾ, ਇਹ ਤਿੰਨ ਅੱਖਰ ਬਣਾ ਦਿੱਤੇ ਜਾਂਦੇ ਨੇ ਓਮ।
ਤੇ ਉਹਨਾਂ ਕੀ ਕੀਤਾ, ਇਸ ਧੁਨੀ ਦੇ ਤਿੰਨ ਅੱਖਰ ਜਿਹੜੇ ਸਨ ਉਹਨਾਂ ਨੂੰ ਤ੍ਰੈ ਦੇਵਤਿਆਂ ਨਾਲ ਜੋੜ ਦਿੱਤਾ, ਬ੍ਰਹਮਾ, ਵਿਸ਼ਨ ਤੇ ਮਹੇਸ਼। ਉਹਨਾਂ ਕਿਹਾ ਵੀ ਜਿਹੜਾ ਓਮ ਸ਼ਬਦ ਹੈ, ਹਾਲਾਂਕਿ ਕੁਝ ਵਿਚਾਰਧਾਰਾ ਹਿੰਦੂਇਜ਼ਮ ਦੀ ਇਹਨੂੰ ਬ੍ਰਹਮਵਾਚਕ ਮੰਨਦੀ, ਪਰ ਬਹੁ ਗਿਣਤੀ ਵਿੱਚ ਵਿਦਵਾਨ ਪੰਡਿਤ ਇਹ ਗੱਲ ਕਹਿੰਦੇ ਨੇ ਓਮ ਸ਼ਬਦ ਇਸ ਵਿੱਚ ਬ੍ਰਹਮਾ, ਵਿਸ਼ਨ ਔਰ ਮਹੇਸ਼ ਤਿੰਨ ਦੇਵਤਿਆਂ ਦਾ ਇੱਕ ਇੱਕ ਅੱਖਰ ਹੈ। ਸਤਿਗੁਰਾਂ ਨੇ ਕਿਰਪਾ ਕੀਤੀ। ਹਾਲਾਂਕਿ ਓੰਕਾਰ, ਓੰ ਸ਼ਬਦ ਇੱਥੇ ਬ੍ਰਹਮਵਾਚਕ ਹੈ। ਬ੍ਰਹਮਵਾਚਕ ਸ਼ਬਦ ਆਪਾਂ ਸਮਝ ਗਏ ਨਾ ਕਿ ਪਰਮਾਤਮਾ ਲਈ। ਕਾਰ ਸ਼ਬਦ ਦੇ ਅਰਥ ਜਿਸ ਨੂੰ ਉੱਪਰ ਆਪਾਂ ਲਕੀਰ ਰੂਪ ਕਹਿੰਦੇ ਹਾਂ, ਕਾਰ ਜਿਹੜਾ ਹੈ ਉਸ ਦੀ ਨਿਰੰਤਰਤਾ, ਸਰਵ ਵਿਆਪਕ। ਉਹ ਜਿਹੜਾ ਇੱਕ ਹੈ, ਭਾਵਾਂ ਅੱਖਰ ਵਿੱਚ ਓੰਕਾਰ ਹੈ, ਖਿਮਾ ਕਰਿਓ, ਖੁੱਲੇ ਦਿਲ ਨਾਲ ਸੁਣਿਓ, ਕਾਗਜ਼ ਉੱਤੇ ਗੁਰਦੇਵ ਨੇ ਇੱਕ ਓੰਕਾਰ ਓੰਕਾਰ ਸ਼ਬਦ ਪਾਇਆ, ਪਰ ਯਾਦ ਰੱਖੋ ਜੋ ਕਾਗਜ਼ ਉੱਤੇ ਗੁਰਦੇਵ ਨੇ ਆਪ ਲਿਖਿਆ, ਅਸਲ 'ਚ ਉਹਦਾ ਪੂਰਾ ਪਸਾਰਾ ਬਾਹਰ ਸ੍ਰਿਸ਼ਟੀ ਦੇ ਵਿੱਚ ਹੈ। ਜੋ ਲਿਖਿਆ ਹੈ ਓੰਕਾਰ, ਕਾਰ ਦਾ ਅਰਥ ਕੀਤਾ ਇੱਕ ਰਸ, ਸਰਵ ਵਿਆਪਕ, ਨਿਰੰਤਰ, ਜਿਹਦੇ ਵਿੱਚ ਰੰਚਕ ਮਾਤਰ ਵੀ ਕਿਤੇ ਕੋਈ ਤੋਟ ਨਹੀਂ, ਕਿਤੇ ਕੋਈ ਘਾਟ ਨਹੀਂ। ਸਤਿਗੁਰਾਂ ਨੇ ਬੜੀ ਬਖਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਵੀ ਪਹਿਲੀ ਗੱਲ ਤਾਂ ਇਹ ਕਿ ਸਾਡੇ ਘਰ ਵਿੱਚ ਓੰਕਾਰ ਸ਼ਬਦ ਉਹ ਕਿਸੇ ਦੇਵਤੇ ਤੇ ਕੀਰਤਨ ਦੀ ਪੂਜਾ ਵਾਸਤੇ ਨਹੀਂ। ਓੰਕਾਰ ਸ਼ਬਦ ਕੇਵਲ ਪਾਰ ਬ੍ਰਹਮ ਪਰਮੇਸ਼ਵਰ ਦਾ ਲਖਾਇਕ ਬ੍ਰਹਮਵਾਚਕ ਹੈ। ਪਰ ਅਗਲੀ ਗੱਲ ਕਿਰਪਾ ਇਹ ਕੀਤੀ ਉਹਨੇ, ਉਹਨਾਂ ਨੇ ਓੰਕਾਰ ਤੋਂ ਪਹਿਲਾਂ ਅੱਖਰਾਂ ਵਿੱਚ ਇੱਕ ਬਣਤਰ ਬਣਾਈ ਹੀ ਨਹੀਂ, ਈੜੀ ਨੂੰ ਸਿਹਾਰੀ ਕੱਕਾ ਨਹੀਂ ਪਾਇਆ, ਕਿਉਂਕਿ ਵਿਦਵਾਨ ਨੇ ਆਉਣ ਵਾਲੇ ਸਮੇਂ 'ਚ ਆਪਣੇ ਮਤਲਬ ਦੇ, ਕਿਉਂਕਿ ਅੱਜ ਵੀ ਅਰਥ ਹਰ ਬੰਦਾ ਆਪਣੇ ਢੰਗ ਨਾਲ ਕਰ ਰਿਹਾ। ਜਿਹੜਾ ਅੱਖਰਾਂ ਦਾ ਬਣਿਆ ਹੋਇਆ ਸ਼ਬਦ ਹੈ, ਧਿਆਨ ਦਿਆ ਜੇ, ਸ਼ਬਦ ਜਿਹੜਾ ਉਹ ਅੱਖਰ ਬਦਲ ਜਾਂਦਾ, ਪਰ ਜਿਹੜਾ ਅੰਕ ਹੈ ਉਹ ਅਰਥ ਨਹੀਂ ਬਦਲਦਾ ਹੁੰਦਾ। ਫਿਰ ਇਹਨੂੰ ਬੇਨਤੀ ਨੂੰ ਸੁਣਿਓ, ਜਿਹੜਾ ਅੱਖਰਾਂ ਦਾ ਜੋੜ ਸ਼ਬਦ ਹੈ, ਸ਼ਬਦ ਅਰਥ ਜ਼ਰੂਰ ਚੇਂਜ ਕਰ ਜਾਏਗਾ, ਪਰ ਜੇ ਚੇਤੇ ਰੱਖੋ ਜਦੋਂ ਅੰਕ ਲਿਖੋਗੇ, ਅੰਕ ਤਾਂ ਅਰਥ ਚੇਂਜ ਕਰ ਹੀ ਨਹੀਂ ਸਕਦਾ। ਜਿਵੇਂ ਅਸੀਂ ਸ਼ਬਦ ਇੱਕ ਵਰਤਨੇ ਆ ਗੁਰੂ ਗ੍ਰੰਥ ਸਾਹਿਬ ਵਿੱਚ ਘਰ, ਇਹ ਅੱਖਰ ਹੀ ਹੈ ਨਾ, ਘੱਗਾ ਤੇ ਰਾਰਾ, ਤੇ ਕਿਤੇ ਰਾਰੇ ਥੱਲੇ ਔਂਕੜ, ਕਿਤੇ ਘੱਗਾ ਰਾਰਾ, ਘਰ ਦੇ ਰਾਰੇ ਨੂੰ ਸਿਆਰੀ। ਪਰ ਦੇਖੋ ਇਹ ਉਚਾਰਨ ਇੱਕ ਹੈ, ਪਰ ਅਰਥ ਚੇਂਜ ਕਰ ਜਾਂਦਾ ਹੈ ਸ਼ਬਦ। ਹਾਲਾਂਕਿ ਸ਼ਬਦ ਦੀ ਬਣਤਰ ਇੱਕ, ਸਪੈਲਿੰਗ ਇੱਕ ਹੈ, ਪਰ ਅਰਥ ਇੱਕ ਨਹੀਂ ਰੱਖਦਾ। ਇਹ ਸਮੇਂ ਅਨੁਸਾਰ ਜਿੱਥੇ ਵਰਤਿਆ ਜਾਂਦਾ ਉੱਥੇ ਆਪਣੇ ਅਰਥ ਨਵੇਂ ਬਣਾ ਲੈਂਦਾ, ਅਰਥ ਜਿਹੜੇ ਨੇ ਚੇਂਜ ਕਰ ਜਾਂਦਾ। ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਵਿੱਚ ਰਾਗ ਨਾਲ ਪਹਿਲੇ ਘਰ ਤੋਂ ਲੈ ਕੇ 17 ਘਰ ਤੱਕ ਗੁਰੂ ਗ੍ਰੰਥ ਸਾਹਿਬ ਚ ਆਇਆ। ਇਸ ਤਰ੍ਹਾਂ 17 ਘਰ ਤੱਕ ਆਇਆ। ਹਾਲਾਂਕਿ ਗੁਰਦੇਵ ਨੇ ਦੋ ਥਾਵਾਂ ਤੇ ਖਾਸ ਕਰਕੇ ਇਸ਼ਾਰਾ ਕੀਤਾ ਹੈ ਕਿ ਘਰ ਦਾ ਸੰਬੰਧ ਗਾਉਣ ਦੇ ਨਾਲ ਹੈ। ਏਕ ਸੁਆਨ ਕੈ ਘਰ ਗਾਵਣਾ, ਗਾਵਣਾ ਦਾ ਮਤਲਬ ਇਸ਼ਾਰਾ ਕਰ ਦਿੱਤਾ, ਇਹਨੂੰ ਗਾਓ। ਉਹ ਸ਼ਬਦ ਕਬੀਰ ਸਾਹਿਬ ਦਾ ਪਹਿਲਾ ਕਿ ਜਨਨੀ ਜਾਨਤ ਸੁਧ ਬਡਾ ਹੋਤ ਹੈ, ਇਤਨਾ ਕੋ ਨਾ ਜਾਣੈ, ਜੇ ਦਿਨ ਦਿਨ ਅਵਧ ਘਟਤ ਕੈ। ਇਹਦਾ ਮਤਲਬ ਇਸ ਸ਼ਬਦ ਨੂੰ ਉਸ ਘਰ 'ਚ ਗਾਇਓ ਜਿਸ ਘਰ ਵਿੱਚ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਏਕ ਸੁਆਨ ਦੋਏ ਸੁਆਨੀ ਨਾਲ। ਇੱਕ ਬਚਨ ਹੁੰਦਾ ਹੈ, ਇਆਨੀਅੜੈ ਕੈ ਘਰ ਗਾਵਣਾ। ਇਹਦਾ ਮਤਲਬ ਇਸ ਸ਼ਬਦ ਨੂੰ ਗਾਉਣ ਵਾਲਾ ਰਬਾਬੀ ਉਸ ਘਰ ਵਿੱਚ ਗਾਏ ਜਿਸ ਘਰ ਵਿੱਚ ਗੁਰਦੇਵ ਦਾ ਇਹ ਸ਼ਬਦ ਗਾਇਆ ਗਿਆ ਹੈ, ਇਆਨੜੀਏ ਮਾਨੜਾ ਕਾਇ ਕਰੇ। ਇਹਦਾ ਮਤਲਬ ਘਰ ਨਾਲ ਗਾਉਣ ਦਾ ਸੰਬੰਧ। ਦੇਖੋ, ਇੱਕ ਤਾਂ ਘਰ ਦਾ ਅਰਥ ਹੈ ਜਿਹਦਾ ਗਾਉਣ ਨਾਲ ਕਹਿ ਲਈਏ, ਸੰਗੀਤ ਨਾਲ ਕਹਿ ਲਈਏ ਤੇ ਖਾਸ ਕਰਕੇ ਕਵਿਤਾ ਨਾਲ ਉਹਦਾ ਸੰਬੰਧ ਹੈ। ਪਰ ਇਹ ਘਰ ਸ਼ਬਦ ਅਰਥ ਚੇਂਜ ਕਰੇਗਾ। ਇਸੇ ਨੂੰ ਸਤਿਗੁਰੂ ਨੇ ਬਾਣੀ 'ਚ ਕਿਹਾ, ਛੇ ਘਰ ਛੇ ਗੁਰ, ਪਰ ਇੱਥੇ ਘਰ ਦੇ ਅਰਥ ਚੇਂਜ ਹੋ ਗਏ। ਇੱਥੇ ਘਰ ਦਾ ਅਰਥ ਸੰਗੀਤ ਨਾਲ ਨਹੀਂ ਰਿਹਾ, ਇੱਥੇ ਘਰ ਦਾ ਅਰਥ ਹੋ ਗਿਆ ਛੇ ਸ਼ਾਸਤਰ। ਉਸ ਤੋਂ ਬਾਅਦ ਅਸੀਂ ਬਾਣੀ 'ਚ ਇੱਕ ਬਚਨ ਪੜ੍ਹਨੇ ਆ, ਬਾਬਾ ਜੈ ਘਰ ਕਰਤੇ ਕੀਰਤ ਹੋਏ। ਉੱਥੇ ਵੀ ਅਰਥ ਤਬਦੀਲ ਕਰ ਗਿਆ, ਉੱਥੇ ਅਰਥ ਹੋ ਗਿਆ ਗ੍ਰੰਥ ਜਾਂ ਪੁਸਤਕ ਰੂਪ। ਉਸ ਤੋਂ ਬਾਅਦ ਅਸੀਂ ਪਾਠ ਜਦੋਂ ਕਰਨੇ ਆ ਤੇ ਬਾਬਾ ਜੀ ਦਾ ਇੱਕ ਬਚਨ ਆਉਂਦਾ ਹੈ ਕਿ ਘਰ ਕੀ ਨਾਰ ਬਹੁਤ ਹਿਤ ਜਾ ਸਿਉ। ਉੱਥੇ ਅਰਥ ਤਬਦੀਲ ਕਰ ਗਿਆ, ਉੱਥੇ ਘਰ ਕੀ ਨਾਰ ਦਾ ਅਰਥ ਘਰ ਵਾਲੀ ਬਣ ਗਿਆ। ਜਦੋਂ ਪਾਠ ਕੀਤਾ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਇ ਆਏ, ਅਰਥ ਚੇਂਜ ਹੋ ਗਿਆ। ਉੱਥੇ ਬਾਡੀ ਸਾਡਾ ਤਨ ਅਰਥ ਹੋ ਗਿਆ। ਚੇਂਜ ਕਰਦਾ ਜਿਹੜਾ। ਮੈਂ ਤਾਂ ਬੇਨਤੀ ਕਰ ਰਿਹਾ, ਸ਼ਬਦ ਨਹੀਂ ਗੁਰਦੇਵ ਨੇ ਓੰਕਾਰ ਤੋਂ ਪਹਿਲਾਂ ਬਣਾਇਆ। ਉਹਨਾਂ ਦੀ ਹਿੰਦਸੇ, ਕਿਉਂਕਿ ਸ਼ਬਦ ਅਰਥ ਤਬਦੀਲ ਕਰਨ ਦੀ ਸਮਰੱਥਾ ਰੱਖਦਾ ਹੈ, ਪਰ ਅੰਕ ਅਰਥ ਨਹੀਂ ਚੇਂਜ ਕਰੇਗਾ। ਘਰ ਦੇ ਕਿੰਨੇ ਅਰਥ ਬਣ ਜਾਣਗੇ। ਨਿਜ ਘਰ ਮਹਿਲ ਪਾਓ ਸੁਖ ਸਹਿਜੇ, ਆਤਮਿਕ ਅਵਸਥਾ ਬਣ ਗਈ। ਨਾਨਕ ਬੱਧਾ ਘਰ ਤਹਾਂ ਜਿੱਥੈ ਮਿਰਤ ਨਾ ਜਨਮ ਜਰਾ, ਅਰਥ ਉੱਥੇ ਵੀ ਚੇਂਜ ਹੋ ਗਏ। ਮੈਂ ਬੇਨਤੀ ਕਰਾਂਗਾ ਕਿ ਸ਼ਬਦ ਜਿਹੜਾ ਹੈ ਉਹ ਆਪਣੇ ਅਰਥ ਤਬਦੀਲ ਕਰ ਜਾਂਦਾ ਹੈ। ਇੱਕੋ ਸ਼ਬਦ, ਇੱਕੋ ਸਪੈਲਿੰਗ, ਇੱਕੋ ਉਚਾਰਨ, ਉਹਦਾ ਹਰ ਥਾਂ ਤੇ ਅਰਥ ਇੱਕੋ ਨਹੀਂ। ਪਰ ਪਿਆਰਿਓ, ਜੇ ਹਿੰਦਸੇ ਵਾਲਾ ਇੱਕ ਲਿਖੋਗੇ, ਇਹਦਾ ਅਰਥ ਕਦੀ ਵੀ ਚੇਂਜ ਨਹੀਂ ਹੋਣਾ, ਕਿਸੇ ਹਾਲਤ ਵਿੱਚ ਵੀ ਚੇਂਜ ਨਹੀਂ ਹੋਣਾ। ਇੱਕ ਦਾ ਅਰਥ ਕੇਵਲ ਇੱਕ। ਤੇ ਸਤਿਗੁਰੂ ਨੇ ਓੰਕਾਰ ਤੋਂ ਪਹਿਲਾਂ ਇੱਕ ਹਿੰਦਸੇ ਵਾਲਾ ਲਿਖ ਕੇ ਇਸ ਗੱਲ ਨੂੰ ਦ੍ਰਿੜ ਕਰਾ ਦਿੱਤਾ ਕਿ ਸਿੱਖ ਉਸ ਦੀ ਪੂਜਾ ਕਰਦਾ ਹੈ ਜਿਹੜਾ ਇੱਕ ਹੈ, ਜਿਸ ਇੱਕ ਵਰਗਾ ਹੋਰ ਕੋਈ ਵੀ ਨਹੀਂ।